ਚਲੋ ਬੱਚਿਓ, ਅੱਜ ਆਪਾਂ ਚੈਪਟਰ ਸ਼ੁਰੂ ਕਰਨ ਲੱਗੇ ਹਾਂ, ਅਭਿਆਸ 7, ਤ੍ਰਿਭੁਜ। ਤ੍ਰਿਭੁਜ ਦੇ ਸਰਬੰਗ ਸਮਤਾ ਦੇਖਦੇ ਹਾਂ। ਤ੍ਰਿਭੁਜ ਦੀ ਸਰਬੰਗ ਸਮਤਾ ਦਾ ਮਤਲਬ ਹੁੰਦਾ ਹੈ ਕਿ ਤ੍ਰਿਭੁਜ ਦੀ ਕੰਗਰੈਂਸੀ, ਠੀਕ ਹੈ? ਤ੍ਰਿਭੁਜ ਦੀ ਸਰਬੰਗ ਸਮਤਾ। ਸਰਬੰਗ ਸਮਤਾ, ਸਰਬੰਗ ਸਮਤਾ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜੀਆਂ ਦੋ ਚੀਜ਼ਾਂ ਦਾ ਜਾਂ ਦੋ ਚੀਜ਼ਾਂ ਦਾ ਰੂਪ ਵੀ ਸੇਮ ਆ ਤੇ ਉਹਨਾਂ ਦਾ ਆਕਾਰ ਵੀ ਸੇਮ ਆ, ਉਹਨੂੰ ਕਹਿੰਦੇ ਨੇ ਉਹ ਸਰਬੰਗ ਸਮ ਆ। ਮਤਲਬ ਅਕਲ ਵੀ ਸੇਮ ਤੇ ਸ਼ਕਲ ਵੀ ਸੇਮ, ਮਾਪ ਵੀ ਸੇਮ ਤੇ ਆਕਾਰ ਵੀ ਸੇਮ, ਉਹਨੂੰ ਸਰਬੰਗ ਸਮਤਾ ਬੋਲਦੇ ਆ, ਠੀਕ ਹੈ? ਤੇ ਜੇ ਮੈਂ ਕੱਲਾ ਸਿਰਫ ਰੂਪ ਹੀ ਦੇਖ ਲਾਂ ਤੇ ਆਕਾਰ ਹੋਵੇ ਹੀ ਨਾ ਜਾਂ ਮਾਪ ਹੋਵੇ ਹੀ ਨਾ, ਤੇ ਉਹ ਚੀਜ਼ ਕੱਲੀ ਹੋ ਜਾਂਦੀ ਹੈ ਸਮਰੂਪਤਾ। ਕੀ ਹੋ ਜਾਂਦੀ ਹੈ?
ਸਮਰੂਪਤਾ।
ਠੀਕ ਹੈ? ਜਿਹਦੇ ਵਿੱਚ ਅਸੀਂ ਰੂਪ ਵੀ ਲੈਣਾ ਹੈ, ਕਿਸੇ ਦਾ ਆਕਾਰ ਵੀ ਲੈਣਾ ਹੈ, ਉਹ ਕੀ ਹੋ ਜਾਏਗੀ? ਸਰਬੰਗ ਸਮਤਾ। ਪੜ੍ਹਨਾ ਕਿੱਦਾਂ ਇਹਨੂੰ? ਸਰਬੰਗ ਸਮਤਾ। ਤੇ ਜਿਹੜੀ ਚੀਜ਼ ਜਿਹੜੀ ਹੈ ਜਿਹਦਾ ਸਿਰਫ ਰੂਪ ਹੀ ਰੂਪ ਸੇਮ ਆ, ਉਹ ਕੀ ਹੋ ਜਾਏਗੀ? ਸਮਰੂਪਤਾ। ਠੀਕ ਹੈ? ਜਿਵੇਂ ਇੱਕ ਕੁਰਸੀ ਆ, ਉਹਦੇ ਵਰਗੀ ਇੱਕ ਹੋਰ ਕੁਰਸੀ ਬਣੀ ਹੈ, ਠੀਕ ਹੈ? ਉਹਨੂੰ ਬੋਲਦੇ ਨੇ ਸਮਰੂਪ ਹੋਣਾ। ਠੀਕ ਹੈ? ਇੱਕ ਕੁਰਸੀ ਹੈ ਤੇ ਉਹਦੇ ਵਰਗੀ ਦੂਜੀ ਕੁਰਸੀ ਹੈ। ਤੇ ਜੇ ਮੰਨ ਲਓ ਇੱਕੋ ਜਿਹੇ ਸਾਈਜ਼ ਦੀਆਂ ਵਾ, ਉਹਦੀ ਲੰਬਾਈ, ਚੌੜਾਈ, ਉਚਾਈ ਸਾਰਾ ਕੁਝ ਬਰਾਬਰ ਹੈ, ਤੇ ਫੇਰ ਆਪਾਂ ਕਵਾਂਗੇ ਕਿ ਇਹ ਸਰਬੰਗ ਸਮ ਆ। ਦੋ ਕਿਊਬ ਆ, ਠੀਕ ਹੈ? ਇੱਕ ਕਿਊਬ, ਇੱਕ ਮੇਰੇ ਕੋਲ ਕਿਊਬ ਵੱਡਾ ਵਾ ਤੇ ਇੱਕ ਮੇਰੇ ਕੋਲ ਕਿਊਬ ਛੋਟਾ ਵਾ, ਹੈਗੇ ਤੇ ਰੂਪ ਸੇਮ ਹੀ ਆ ਦੋਵਾਂ ਦੇ, ਠੀਕ ਹੈ? ਤੇ ਇਹ ਕੀ ਹੋਣਗੇ? ਸਮਰੂਪ, ਸਮਾਨ ਰੂਪ, ਠੀਕ ਹੈ? ਪਰ ਇਹ ਬਿਲਕੁਲ ਬਰਾਬਰ ਨਹੀਂ, ਇਹਦੇ 'ਚ ਜ਼ਿਆਦਾ ਚੀਜ਼ਾਂ ਪੈ ਜਾਣਗੀਆਂ, ਇਹਦੇ 'ਚ ਘੱਟ ਘੱਟ ਕਪੈਸਿਟੀ ਵਾਲਾ, ਤੇ ਇਹ ਸਰਬੰਗ ਸਮ ਨਹੀਂ ਹੈਗੇ। ਸਰਬੰਗ ਸਮਤਾ ਜਿਹੜੀ ਹੁੰਦੀ ਹੈ, ਉਹਦੇ ਵਿੱਚ ਮੈਨੂੰ ਮਾਪ ਵੀ ਸੇਮ ਚਾਹੀਦਾ ਤੇ ਮੈਨੂੰ ਰੂਪ ਵੀ ਸੇਮ ਚਾਹੀਦਾ, ਠੀਕ ਹੈ? ਇਹ ਤੇ ਹੋ ਗਈ ਬੇਸਿਕ ਗੱਲਾਂ, ਪਰ ਮੈਥ ਵਿੱਚ ਆਪਾਂ ਕਿੱਦਾਂ ਪ੍ਰੂਵ ਕਰਾਂਗੇ ਕਿ ਕੋਈ ਚੀਜ਼ ਸਰਬੰਗਸਮ ਹੈਗੀ ਹੈ ਤੇ ਕੋਈ ਚੀਜ਼ ਸਮਰੂਪ ਹੈਗੀ ਹੈ? ਸਮਰੂਪਤਾ ਵਾਲਾ ਟੌਪਿਕ ਸਾਰਾ ਤੁਸੀਂ 10ਵੀਂ ਕਲਾਸ 'ਚ ਪੜ੍ਹੋਗੇ, ਸਰਬੰਗ ਸਮਤਾ ਵਾਲਾ ਸਾਰਾ ਟੌਪਿਕ ਆਪਾਂ 9ਵੀਂ 'ਚ ਪੜ੍ਹਦੇ ਹਾਂ, ਠੀਕ ਹੈ? ਸਮਝ ਲੱਗ ਗਈ ਹੈ ਕਿ ਆਪਾਂ ਮੈਥ ਵਿੱਚ ਕੋਈ ਤਾਂ ਕ੍ਰਾਈਟੇਰੀਆ, ਕੋਈ ਮਾਪਦੰਡ ਤੇ ਬਣਾਉਣਾ ਹੈ ਨਾ, ਜਿੱਥੋਂ ਪਤਾ ਲੱਗੇ ਕਿ ਕੋਈ ਚੀਜ਼ ਸਰਬੰਗਸਮ ਹੈ ਤੇ ਕੋਈ ਚੀਜ਼ ਸਮਰੂਪ। ਠੀਕ ਹੈ ਬੱਚਿਓ? ਓਕੇ, ਸਾਡੇ ਕੋਲ ਮਾਪਦੰਡ ਜਿਹੜੇ ਨੇ, ਅਸੀਂ ਤ੍ਰਿਭੁਜਾਂ ਦੀ ਸਰਬੰਗ ਸਮਤਾ ਲੈਣੀ ਹੈ। ਇਹਦੇ ਵਿੱਚ ਅਸੀਂ ਤ੍ਰਿਭੁਜਾਂ ਦੀ ਸਰਬੰਗ ਸਮਤਾ ਲੈਣੀ ਹੈ। ਤ੍ਰਿਭੁਜਾਂ ਦੀ ਸਰਬੰਗ ਸਮਤਾ ਵਿੱਚ ਅਸੀਂ ਦੇਖਣਾ ਹੈ ਕਿ ਕੋਈ ਦੋ ਤ੍ਰਿਭੁਜ ਹੈ, ਠੀਕ ਹੈ? ਇਹਨਾਂ ਨੂੰ ਮੈਂ ਹਰ ਵਾਰੀ ਦੇਖ ਕੇ ਨਹੀਂ ਕਹਿਣਾ, ਇੱਕ ABC ਹੈ, ਇੱਕ PQR ਹੈ, ਇਹਨਾਂ ਨੂੰ ਮੈਂ ਦੇਖ ਕੇ ਨਹੀਂ ਕਹਿਣਾ। ਹੁਣ ਉਦਾਂ ਤੇ ਅਸੀਂ ਹਰ ਚੀਜ਼ ਦਾ ਰੂਪ ਦੇਖਣਾ, ਆ ਦੋ ਰੈਕ ਸੇਮ ਆ, ਦੇਖਣ 'ਚ ਅੰਦਾਜ਼ੇ ਲਗਾਈ ਜਾਣੇ, ਪਰ ਮੈਥ ਸਾਨੂੰ ਕੀ ਕਰਦਾ ਕਿ ਅਸੀਂ ਸਪੈਸੀਫਿਕ ਹੋਣਾ, ਅਸੀਂ ਸਪੈਸੀਫਿਕਲੀ ਦੱਸਣਾ ਵਾ ਕਿ ਇਹ ਦੋਨੋਂ ਜਿਹੜੀਆਂ ਟ੍ਰਾਇੰਗਲਸ ਆ ਬਿਲਕੁਲ ਬਰਾਬਰ ਹੈ। ਹਰ ਵੇਲੇ ਫੁੱਟਾ ਥੋੜਾ ਫੜ ਲਾਂਗੇ, ਇਹਨੂੰ ਇਹਦੇ ਨਾਲ ਮਾਪਾਂਗੇ, ਇਹਨੂੰ ਇਹਦੇ ਨਾਲ ਮਾਪਾਂਗੇ। ਮੈਥ 'ਚ ਕੋਈ ਰੂਲ ਹੁੰਦੇ ਆ ਨਾ, ਸੋ ਇਸ ਤਰ੍ਹਾਂ ਹੀ ਸਰਬੰਗ ਸਮਤਾ ਦੇ ਸਾਡੇ ਕੋਲ ਚਾਰ ਰੂਲ ਆ, ਠੀਕ ਹੈ? ਦੇਖੋ, ਪਹਿਲਾਂ ਮੈਨੂੰ ਇਹ ਦੱਸੋ ਕਿ ਸੰਗਤ ਭੁਜਾਵਾਂ ਜਾਂ ਸੰਗਤ ਕੋਣ ਪਤਾ ਸਾਰਿਆਂ ਨੂੰ ਕੀ ਹੁੰਦੇ ਆ? ਜੇ ਮੈਂ ਕਹਾਂ ਕਿ ਇਹ ਵਾਲੀ ਭੁਜਾ ਇੱਧਰ ਹੈਗੀ ਹੈ AB, ਤੇ ਇਹਦੀ ਸੰਗਤ ਭੁਜਾ ਇੱਧਰ ਕਿਹੜੀ ਹੈਗੀ ਹੈ?
ਜੇ ਆ BC ਹੈਗੀ ਹੈ ਤੇ ਇਹਦੀ ਸੰਗਤ ਭੁਜਾ ਕਿਹੜੀ ਹੈ?
Q R.
AC ਦੀ ਸੰਗਤ ਭੁਜਾ ਕਿਹੜੀ ਹੈ?
P R.
Angle A ਦਾ ਜਿਹੜਾ ਸੰਗਤ ਕੋਣ ਕਿਹੜਾ ਹੈਗਾ?
P.
B ਦਾ ਸੰਗਤ ਕੋਣ ਕੀ ਹੈਗਾ?
Q.
ਤੇ C ਦਾ ਕੀ ਹੈ?
R.
ਮਤਲਬ corresponding angles and corresponding sides, ਜਿਵੇਂ CPCT ਅਸੀਂ ਕਰਨਾ ਅੱਗੇ, ਠੀਕ ਹੈ? ਹੁਣ ਪਹਿਲਾ ਰੂਲ ਹੈ ਮੇਰੇ ਕੋਲ, ਪਹਿਲਾ ਰੂਲ ਹੈ ਸਾਈਡ ਐਂਗਲ ਸਾਈਡ, ਠੀਕ ਹੈ? ਸਾਈਡ ਐਂਗਲ ਸਾਈਡ ਮਤਲਬ ਭੁਜਾ ਕੋਣ ਭੁਜਾ। ਇਹਦਾ ਮਤਲਬ ਦੋ ਸਾਈਡਾਂ ਇਹਦੀਆਂ ਤੇ ਦੋ ਇੱਕ ਐਂਗਲ, ਦੋ ਸਾਈਡਾਂ ਇਹਦੀਆਂ ਤੇ ਇੱਕ ਐਂਗਲ ਦੇ ਬਰਾਬਰ ਅਗਰ ਹੋ ਜਾਏਗਾ ਤੇ ਫਿਰ ਅਸੀਂ ਕਵਾਂਗੇ ਕਿ ਸਾਰਾ ਕੁਝ ਹੀ ਇਹਦਾ ਇਹਦੇ ਬਰਾਬਰ ਹੈ ਤੇ ਇਹਦੇ ਉੱਤੇ ਓਵਰਲੈਪ ਹੋ ਗਈ ਹੋਈ ਹੈ, ਠੀਕ ਹੈ? ਫਿਰ ਆਪਾਂ ਲਗਾਵਾਂਗੇ CPCT, ਮਤਲਬ corresponding parts of congruent triangle, ਠੀਕ ਹੈ? ਕਿ ਜਿਹੜੀਆਂ ਸਰਬੰਗਸਮ ਜਿਹੜੇ ਸੰਗਤ ਸਰਬੰਗਸਮ ਤ੍ਰਿਭੁਜਾਂ ਦੇ ਸੰਗਤ ਪਾਰਟ, ਸੰਗਤ ਹਿੱਸੇ, ਭਾਵੇਂ ਉਹ ਕੋਣ ਦੇ ਰੂਪ ਚ ਹੋਣ, ਭਾਵੇਂ ਉਹ ਜਿਹੜੇ ਆ ਭੁਜਾ ਦੇ ਰੂਪ ਚ ਹੋਣ। ਹੁਣ ਸਾਈਡ ਐਂਗਲ ਸਾਈਡ ਵਿੱਚ ਕੀ ਕਰਨਾ ਆਪਾਂ? ਜੇ ਮੈਂ ਆਹ ਸਾਈਡ ਲਈ ਆ AB, ਇਹ ਇੱਧਰ ਬਰਾਬਰ ਹੈ PQ ਦੇ, ਆ ਇਹਦੇ ਬਰਾਬਰ ਹੈ, ਤੇ ਜੇ ਮੈਂ ਇੱਧਰਲੀ ਸਾਈਡ ਲਈ ਹੈ AC ਤੇ ਇੱਧਰਲੀ ਸਾਈਡ ਲਈ ਹੈ ਮੈਂ PR, ਆਹ ਦੋਨੋਂ ਵੀ ਬਰਾਬਰ ਹੈ, ਤੇ ਕੋਣ ਇੱਧਰਲਾ ਨਹੀਂ ਲੈ ਲੈਣਾ, ਕੋਣ ਆਹ ਵਾਲਾ ਲੈਣਾ। ਜਿਹੜੀਆਂ ਦੋ ਸਾਈਡਾਂ ਬਣੀਆਂ ਉਹਦੇ ਸੈਂਟਰ ਵਾਲਾ ਕੋਣ ਹੋਣਾ ਚਾਹੀਦਾ ਹੈ, ਇਹ ਵੀ ਕੰਡੀਸ਼ਨ ਹੈ ਨਾਲ। ਤੇ ਜੇ ਇਦਾਂ ਹੋ ਗਿਆ ਕਿ ਜੇ AB ਜਿਹੜੀ ਹੈ ਉਹ PQ ਦੇ ਬਰਾਬਰ ਹੈ, AC ਜਿਹੜੀ ਹੈ ਉਹ PR ਦੇ ਬਰਾਬਰ ਹੈ ਤੇ ਐਂਗਲ A angle P ਦੇ ਬਰਾਬਰ ਹੈ, ਫਿਰ ਅਸੀਂ ਕਿਹੜਾ ਰੂਲ ਲਗਾਵਾਂਗੇ?
S.
Side angle ਤੇ ਫਿਰ ਆਪਾਂ ਕਵਾਂਗੇ ਕਿ ਜੇ ਆ ਤਿੰਨ ਚੀਜ਼ਾਂ ਇਹਦੇ ਤਿੰਨ ਚੀਜ਼ਾਂ ਦੇ ਬਰਾਬਰ ਹੈ ਤੇ ਫਿਰ ਸਾਰਾ ਕੁਝ ਹੀ ਇਹਦਾ ਇਹਦੇ ਬਰਾਬਰ ਹੈ।
Side.
ਪਹਿਲਾ ਰੂਲ ਇਹ ਹੋ ਗਿਆ। ਦੂਸਰਾ ਰੂਲ ਸਾਡੇ ਕੋਲ ਹੈਗਾ ਹੈ ਐਂਗਲ ਸਾਈਡ ਐਂਗਲ।
Angle.
ਹੁਣ ਮੈਂ ਕੀ ਲੈਣਾ? ਹੁਣ ਮੈਂ ਕੀ ਲੈਣਾ? ਦੋ ਐਂਗਲ ਲੈਣੇ ਆ ਤੇ ਇੱਕ ਸਾਈਡ ਲੈਣੀ ਹੈ। ਹੁਣ ਕਿੱਦਾਂ ਲਵਾਂਗੇ? ਮੰਨ ਲਓ ਇਹ ਟ੍ਰਾਇੰਗਲ ਹੈ, ਇਹਦਾ ਨਾਮ ਹੈ ABC ਤੇ ਇਹ ਟ੍ਰਾਇੰਗਲ ਹੈ, ਇਹਦਾ ਨਾਮ ਹੈ PQR।
P Q R.
ਮੈਂ ਲੈ ਲਿਆ ਕਿ ਐਂਗਲ B angle Q ਦੇ ਬਰਾਬਰ ਹੈ, ਪਹਿਲਾ ਉਹ ਹੋ ਗਿਆ। ਐਂਗਲ C ਮੈਂ ਡਬਲ ਨਿਸ਼ਾਨੀ ਰੱਖ ਦਿੰਨੀ ਹੈ ਕਿ ਡਬਲ ਨਿਸ਼ਾਨ ਵਾਲਾ ਡਬਲ ਨਿਸ਼ਾਨ ਵਾਲੇ ਦੇ ਬਰਾਬਰ ਹੈ। ਤੇ ਫਿਰ ਭੁਜਾ ਕਿਹੜੀ ਲੈਣੀ ਹੈ? ਦੋਨੋਂ ਐਂਗਲਸ ਦੇ ਵਿਚਕਾਰ ਵਾਲੀ ਭੁਜਾ ਹੀ ਲਵਾਂਗੇ। ਇਹ ਨਹੀਂ ਕਿ ਆਪਾਂ ਆਹ ਵਾਲੀ ਭੁਜਾ ਲੈ ਲਾਂਗੇ, ਆਹ ਵਾਲੀ ਲੈ ਲਾਂਗੇ, ਨੋ। ਦੋ ਐਂਗਲਸ ਦੇ ਵਿਚਕਾਰ ਜੇ S ਲਿਖਿਆ ਵਾ ਤੇ ਇਹਦਾ ਮਤਲਬ ਦੋਵਾਂ ਐਂਗਲਸ ਦੇ ਵਿਚਕਾਰ ਵਾਲੀ ਸਾਈਡ ਲੈਣੀ। ਜੇ ਉੱਪਰ ਦੋਨਾਂ ਸਾਈਡਾਂ ਦੇ ਵਿਚਕਾਰ ਐਂਗਲ ਲਿਖਿਆ ਵਾ, ਇਹਦਾ ਮਤਲਬ ਦੋਨਾਂ ਸਾਈਡਾਂ ਦੇ ਵਿਚਕਾਰ ਵਾਲਾ ਐਂਗਲ ਲੈਣਾ, ਠੀਕ ਹੈ? ਸੋ ਇੱਕ ਇੱਥੇ ਕਿਹੜਾ ਰੂਲ ਲਾਵਾਂਗੇ ਆਪਾਂ? ਇੱਕ ਕਹਿ ਦਾਂਗੇ ਕਿ ਜਿਹੜੀ BC ਹੈ ਉਹ QR ਦੇ ਬਰਾਬਰ ਹੈ, ਐਂਗਲ B angle Q ਦੇ ਬਰਾਬਰ ਹੈ, ਐਂਗਲ C angle R ਦੇ ਬਰਾਬਰ ਹੈ। ਤੇ ਰੂਲ ਕਿਹੜਾ ਲਾ ਲਾਂਗੇ ਅਸੀਂ? ASA, Angle side angle, ਕੋਣ ਭੁਜਾ ਕੋਣ।
S A.
ਇਹ ਵੀ ਹੋ ਗਿਆ ਸਰਬੰਗ ਸਮਤਾ ਦਾ ਦੂਸਰਾ ਰੂਲ। ਤੀਸਰਾ ਰੂਲ ਕਿਹੜਾ ਹੈ? S S S।
S S.
ਇਹਦੀਆਂ ਤਿੰਨੋਂ ਸਾਈਡਸ, ਇਹਦੀਆਂ ਤਿੰਨੋਂ ਕੋਰਸਪੋਂਡਿੰਗ ਸਾਈਡ ਇਹਦੀਆਂ ਤਿੰਨਾਂ ਦੇ ਬਰਾਬਰ ਹੋ।
AB ਕਿਹਦੇ ਬਰਾਬਰ ਹੋਏਗੀ? PQ ਦੇ। BC ਕਿਹਦੇ ਬਰਾਬਰ ਦਿੱਤੀ ਹੋਏਗੀ? QR ਦੇ। AC ਕਿਹਦੇ ਬਰਾਬਰ ਦਿੱਤੀ ਹੋਏਗੀ? PR ਦੇ। ਫਿਰ ਅਸੀਂ ਕਵਾਂਗੇ ਇੱਥੇ ਕਿਹੜਾ ਲੱਗ ਗਿਆ? ਭੁਜਾ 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 ਵਾਲਾ ਜਿਹੜਾ ਹੈਗਾ ਰੂਲ ਲੱਗ ਗਿਆ। ਠੀਕ ਹੈ? ਹੁਣ ਕਈ ਬੱਚਿਆਂ ਨੂੰ ਲੱਗਦਾ ਹੈ ਕਿ ਐਂਗਲ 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 ਵੀ ਰੂਲ ਹੋਣਾ ਚਾਹੀਦਾ ਹੈ, ਪਰ ਮੈਂ ਕਲੀਅਰ ਕਰ ਦਿੰਨੀ ਆ ਕਿ A A A ਦਾ ਕੋਈ ਰੂਲ ਨਹੀਂ। ਐਂਗਲ ਹਮੇਸ਼ਾ ਸਾਨੂੰ ਡਾਇਰੈਕਸ਼ਨ ਦੱਸਦੇ। ਜਦੋਂ ਅਸੀਂ D ਫੜਦੇ ਆ, ਇੱਕ ਘੇਰਾ ਨੀਚੇ ਨੂੰ ਬਣਿਆ ਹੁੰਦਾ, ਇੱਕ ਉੱਪਰ ਨੂੰ ਬਣਿਆ ਹੁੰਦਾ।
ਹਾਂਜੀ।
ਜੇ 130 ਇੱਧਰ ਹੈਗਾ ਤੇ ਇੱਧਰ ਵੀ ਹੋ ਸਕਦਾ। ਠੀਕ ਹੈ ਨਾ? ਓਕੇ, ਸਿਰਫ ਇੱਕ 90 ਸੈਂਟਰ 'ਚ ਰਹਿੰਦਾ ਫਿਕਸ। ਕਲੀਅਰ ਹੋਇਆ ਕਿ ਨਹੀਂ?
ਹਾਂਜੀ।
ਤੇ ਜੇ 60 ਡਿਗਰੀ ਇੱਧਰ ਹੋ ਸਕਦਾ ਤੇ ਇੱਧਰ ਵੀ 60 ਹੋ ਸਕਦਾ, ਰਿਫਲੈਕਸ। ਇਸ ਕਰਕੇ ਜਿਹੜਾ ਐਂਗਲ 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 ਹੈ, ਉਹ ਕੋਈ ਮਾਪ ਨਹੀਂ ਹੁੰਦਾ। ਇਹ ਕੁਐਸਚਨ ਆਉਂਦਾ ਹੁੰਦਾ ਕਈ ਵਾਰੀ ਪੇਪਰ 'ਚ ਕਿ ਤਾਂ ਕੀ ਤੁਹਾਨੂੰ ਲੱਗਦਾ ਹੈ ਕਿ A A A ਵੀ ਕੋਈ ਤ੍ਰਿਭੁਜਾਂ ਦਾ ਪਰਿਮਾਪ ਹੋਣਾ ਚਾਹੀਦਾ ਹੈ? ਤੇ ਉਹਦੇ 'ਚ ਤੁਸੀਂ ਇਹ ਦੱਸੋਗੇ ਕਿ ਕੋਣ ਹਰ ਦੋਨੋਂ ਪਾਸੇ ਬਣ ਜਾਂਦੇ ਨੇ, ਇਸ ਕਰਕੇ ਜਿਹੜਾ ਉਹ ਇੱਕੋ ਫਿਕਸ ਨਹੀਂ ਰੱਖਦੇ। ਠੀਕ ਹੈ? ਸਮਝ ਲੱਗ ਗਈ ਹੈ? ਹੁਣ ਇੱਕ ਟ੍ਰਾਇੰਗਲ ਹੋਰ ਹੈ ਜਿਹੜੀ ਸਾਡੇ ਕੋਲ ਬੜੀ ਇੰਪੋਰਟੈਂਟ ਹੈ, ਜਿਹਦੇ ਤੇ ਸਾਰੀ ਟ੍ਰਿਗਨੋਮੈਟਰੀ ਚੱਲਦੀ ਹੈ। ਉਹਦਾ ਵੀ ਕੋਈ ਰੂਲ ਬਣਾਉਣਾ ਆਪਾਂ। ਉਹਦਾ ਰੂਲ ਵੇਖੋ, ਜੇਕਰ ਦੋ ਰਾਈਟ ਐਂਗਲ ਟ੍ਰਾਇੰਗਲਸ ਹੈਗੀਆਂ ਨੇ ਜਿੱਥੇ 90 ਡਿਗਰੀ ਦਾ ਕੋਣ ਬਣਦਾ ਪਿਆ B ਤੇ, ਇੱਕ ਹੋਰ ਟ੍ਰਾਇੰਗਲ ਹੈਗੀ ਹੈ PQR, ਉੱਤੇ 90 ਡਿਗਰੀ ਦਾ ਕੋਣ ਬਣਦਾ ਪਿਆ ਇੱਥੇ। ਠੀਕ ਹੈ? ਸੋ ਅਸੀਂ ਕਵਾਂਗੇ ਕਿ ਐਂਗਲ B angle Q ਦੇ ਬਰਾਬਰ ਹੈ।
ਹਾਂਜੀ।
ਇੱਕ ਸਮਕੋਣ, ਤੇ ਉਹਦੇ ਤੇ ਰੂਲ ਲੱਗਣਾ ਸੀ RHS, ਸਮਕੋਣ, ਕਰਨ ਤੇ ਕੋਈ ਇੱਕ ਭੁਜਾ, ਰਾਈਟ ਐਂਗਲ, ਹਾਈਪੋਟੇਨਿਊਜ਼ ਤੇ ਕੋਈ ਸਾਈਡ, ਕੋਈ ਵੀ ਸਾਈਡ। ਦੇਖੋ, ਰਾਈਟ ਐਂਗਲ ਤੇ ਆ ਹੋ ਗਿਆ, ਹਾਈਪੋਟੇਨਿਊਜ਼ ਫਿਕਸ ਹੁੰਦਾ ਹੈ, ਲੌਂਗੈਸਟ ਸਾਈਡ, ਸਭ ਤੋਂ ਲੰਬੀ ਸਾਈਡ ਆ ਬਰਾਬਰ ਹੋ ਗਿਆ। ਤੇ ਇਹਨਾਂ ਦੋਨਾਂ ਚੋਂ ਕੋਈ ਇੱਕ ਭੁਜਾ ਵੀ ਬਰਾਬਰ ਕਰ ਦੋ। ਜੇ AB ਕਰਨੀ ਹੈ ਤੇ PQ ਦੇ ਬਰਾਬਰ ਕਰ ਸਕਦੇ ਜੇ, ਜੇ BC ਕਰਨੀ ਹੈ ਤੇ QR ਦੇ ਬਰਾਬਰ ਕਰ ਸਕਦੇ ਜੇ। ਤੇ ਰੂਲ ਕਿਹੜਾ ਲੱਗਣਾ ਹੈ?
RHS।
RHS। ਇਹ ਸਿਰਫ ਤੇ ਸਿਰਫ ਰਾਈਟ ਐਂਗਲ ਟ੍ਰਾਇੰਗਲ ਤੇ ਰੂਲ ਲੱਗਦਾ, ਬਾਕੀ ਨਾਰਮਲ ਟ੍ਰਾਇੰਗਲਸ ਤੇ ਰੂਲ ਲੱਗਦਾ। ਕਿ ਸਾਡੇ ਕੋਲ ਕਿਹੜੇ ਰੂਲ ਹੈ? SAS, ASA, SSS ਤੇ RHS। ਤੇ ਇਹਨੂੰ ਤੁਸੀਂ ਏਦਾਂ ਹੀ ਲਿਖਣਾ ਹੈ। ਤੇ CPCT ਕਿਹਨੂੰ ਬੋਲਦੇ ਆ? ਐਂਡ ਤੇ ਅਸੀਂ ਜਦੋਂ ਜਦੋਂ ਪ੍ਰੂਵ ਹੋ ਜਾਂਦਾ ਹੈ, ਉਦੋਂ ਅਸੀਂ CPCT ਲਾ ਦਿੰਦੇ ਆ, corresponding parts of congruent triangle। ਤੇ ਜੇਕਰ ਮੰਨ ਲਓ ਦੋ ਟ੍ਰਾਇੰਗਲਸ ਕੰਗਰੈਂਟ ਹੋ ਜਾਂਦੀਆਂ ਤੇ ਲਿਖਣਾ ਕਿੱਦਾਂ ਹੁੰਦਾ ਆਪਾਂ? ਟ੍ਰਾਇੰਗਲ ਦਾ ਨਿਸ਼ਾਨ ਪਾ ਕੇ ਟ੍ਰਾਇੰਗਲ ABC, ਕੰਗਰੈਂਸੀ ਦਾ ਮਤਲਬ ਹੁੰਦਾ ਇਕੁਅਲ ਟੂ ਪਾ ਕੇ ਉਹਦੇ ਉੱਤੇ ਐਦਾਂ ਪਾਉਣਾ। ਠੀਕ ਹੈ?
ਹਾਂਜੀ।
ਪੂਰੀ ਮਤਲਬ ਇਹ ਕੀ ਹੈਗਾ ਕਿ ਇਹ ਉਹਦੇ ਉੱਪਰ ਓਵਰਲੈਪ ਕਰ ਗਈ। ਕਿਹਦੇ? ਟ੍ਰਾਇੰਗਲ PQR ਦੇ। ਐਦਾਂ ਲਿਖਣਾ ਹੁੰਦਾ। ਮੈਥ ਵਿੱਚ ਪੰਜਾਬੀ ਵਾਂਗੂ ਐਸੇ ਨਹੀਂ ਲਿਖਣੇ ਹੁੰਦੇ, ਮੈਥ ਦੀ ਇੱਕ ਆਪਣੀ ਲੈਂਗੁਏਜ ਹੈ। ਠੀਕ ਹੈ? ਬਰਾਬਰ ਮੈਂ ਐਦਾਂ ਪਾਉਣੀ ਹੈ, ਨਾ ਕਿ ਬੱਬਾ ਰਾਰੇ ਨੂੰ ਕੰਨਾ ਬੱਬਾ ਰਾਰਾ, ਐਦਾਂ ਨਹੀਂ ਪਾਉਂਦੀ। ਠੀਕ ਹੈ? ਸੋ ਇਹ ਮੈਥ ਦੀ ਬਿਊਟੀ ਆ ਕਿ ਮੈਥ ਦੀ ਜਿਹੜੀ ਆਪਣੀ ਇੱਕ ਲੈਂਗੁਏਜ ਆ। ਸੋ ਕੋਈ ਵੀ ਚੀਜ਼ ਲਿਖਣੀ ਆ, ਲਿਖੋ ਤਿਕੋਣ PQR ਸਰਬੰਗਸਮ ਹੈ ਤਿਕੋਣ DEF ਦੇ। ਠੀਕ ਹੈ? ਸਰਬੰਗ ਸਮਤਾ ਦਾ ਜਿਹੜਾ ਨਿਸ਼ਾਨ ਹੁੰਦਾ ਉਹ ਆ ਹੁੰਦਾ ਹੈ, ਤੇ ਜਿਹੜਾ ਬੇਟਾ ਸਮਰੂਪਤਾ ਦਾ ਨਿਸ਼ਾਨ ਹੁੰਦਾ, ਜਿਹੜਾ ਤੁਸੀਂ 10ਵੀਂ 'ਚ ਜਾ ਕੇ ਪੜ੍ਹਨਾ ਹੈ, ਉਹ ਆ ਹੁੰਦਾ।
ਠੀਕ ਹੈ? ਕਿ ਇਹ ਸਿਮਿਲਰ ਹੈ, ਇਹਨਾਂ ਦੇ ਮਾਪ ਬਰਾਬਰ ਨਹੀਂ ਹੈਗੇ, ਤਾਂ ਹੀ ਉਹ ਥੱਲੇ ਲਾਈਨ ਨਹੀਂ ਪਾਈ ਬਰਾਬਰ ਦੀ। ਇਹਨਾਂ ਦੇ ਸਿਰਫ ਸ਼ਕਲਾਂ ਬਰਾਬਰ ਹੈ, ਇਹਨਾਂ ਦੀਆਂ ਅਕਲਾਂ ਬਰਾਬਰ ਨਹੀਂ ਹੈਗੀਆਂ। ਠੀਕ ਹੈ? ਤੇ ਇੱਥੇ ਕੀ ਆ? ਸ਼ਕਲ ਵੀ ਬਰਾਬਰ ਤੇ ਅਕਲ ਵੀ ਬਰਾਬਰ। ਠੀਕ ਹੈ? ਪੰਜਾਬੀ 'ਚ ਤੁਸੀਂ ਇਦਾਂ ਨਹੀਂ ਲਿਖਣਾ, ਪਰ ਸ਼ਕਲ ਵੀ ਬਰਾਬਰ, ਰੂਪ ਵੀ ਸਮਾਨ ਤੇ ਮਾਪ ਵੀ ਸਮਾਨ। ਸਮਝ ਲੱਗ ਗਈ ਹੈ? ਸੋ ਇਹਦੇ ਨਾਲ ਸਾਰੇ ਕੁਐਸਚਨ ਹੋਈ ਜਾਣੇ ਆ, ਸਾਰੇ ਕੁਐਸਚਨ ਕੰਪਲੀਟ ਹੋ ਜਾਣੇ। ਜਿਵੇਂ ਤੁਹਾਡੀ ਐਕਸਰਸਾਈਜ਼ ਦਾ ਪਹਿਲਾ ਕੁਐਸਚਨ ਆ, ਦੇਖੋ ਕਿੰਨਾ ਈਜ਼ੀ ਆ, ਸਭ ਤੋਂ ਸੌਖਾ ਚੈਪਟਰ ਆ ਇਹ। ਵੇਖਣ 'ਚ ਸਾਰੇ ਬੱਚੇ ਇਹ ਤੋਂ ਘਬਰਾਉਂਦੇ ਆ, ਪਰ ਸਭ ਤੋਂ ਜ਼ਿਆਦਾ ਸੌਖਾ ਚੈਪਟਰ ਆ। ਪਹਿਲਾ ਦੇਖੋ, ਡਾਇਗਰਾਮ ਬਣੀ ਆ, ਰਫ ਕਾਪੀਜ਼ ਖੋਲੋ ਸਾਰੇ, ਜੋ ਜੋ ਵੀ ਉਹਨੇ ਦਿੱਤਾ ਵਾ ਲਿਖੀ ਜਾਣ ਡੇ ਆਪਾਂ। ਓਕੇ, ਕੁਐਸਚਨ ਹੈਗਾ ਕਿ ਚਤੁਰਭੁਜ ABCD, ਚਤੁਰਭੁਜ ਬਣਿਆ ਨਾ, ABCD ਵਿੱਚ AC BD ਦੇ ਬਰਾਬਰ ਹੈ।
ਹਾਂਜੀ।
ਸਭ ਤੋਂ ਪਹਿਲਾਂ ਜੋ ਜੋ ਮੈਨੂੰ ਗਿਵਨ ਹੁੰਦਾ ਮੈਂ ਉਹ ਲਿਖੀ ਜਾਣਾ। AC AD ਦੇ ਬਰਾਬਰ ਹੈ ਅਤੇ AB angle A ਨੂੰ ਸਮਦੁਭਾਜਿਤ ਕਰਦੀ ਹੈ। ਮਤਲਬ ਸਮਦੁਭਾਜਿਤ ਦਾ ਮਤਲਬ ਕੀ ਹੁੰਦਾ ਹੈ? ਬਰਾਬਰ ਹਿੱਸਿਆਂ 'ਚ ਵੰਡਣਾ।
ਹਾਂਜੀ।
AB ਜਿਹੜੀ ਹੈ ਉਹ ਐਂਗਲ A ਨੂੰ ਸਮਦੁਭਾਜਿਤ ਕਰਦੀ ਹੈ, ਮਤਲਬ ਜਿੰਨਾ ਉੱਪਰਲਾ ਓਨਾ ਨੀਚੇ ਵਾਲਾ। ਠੀਕ ਹੈ? ਇਹਦਾ ਮਤਲਬ ਆਪਾਂ ਇਹਨੂੰ ਪੂਰਾ ਲਿਖਾਂਗੇ, angle CAB is equal to angle BAD। ਇਹ ਸਾਰਾ ਕੁਝ ਸਾਨੂੰ ਦਿੱਤਾ ਗਿਆ ਹੈ। ਜੋ ਮੈਨੂੰ ਦਿੱਤਾ ਗਿਆ ਉਹ ਮੈਂ ਲਿਖ ਰਹੀ ਹਾਂ। ਸਿੱਧ ਕਰੋ ਕਿ ABC ਆਹ ਵਾਲੀ ਟ੍ਰਾਇੰਗਲ ਸਰਬੰਗਸਮ ਹੈਗੀ ਆ ABD ਦੇ। ਦੱਸੋ ਕਿਹੜਾ ਰੂਲ ਲਾਈਏ ਇਹਦੇ ਤੇ? ਦੱਸੋ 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 ਕੀ ਦਿੱਤਾ ਹੋਇਆ? ਇੱਕ ਸਾਈਡ ਦੇਤੀ, ਇੱਕ ਐਂਗਲ ਦੇਤਾ। ਮੇਰੇ ਕੋਲ ਰੂਲ ਲਗਾਉਣ ਲੱਗੀ ਆ ਮੈਂ ਸਾਈਡ ਐਂਗਲ ਸਾਈਡ। ਇੱਕ ਸਾਈਡ ਹੋਰ ਕਿੱਥੋਂ ਲੈ ਕੇ ਆਈਏ? ਧਿਆਨ ਨਾਲ ਦੇਖੋ, ਆ ਉੱਪਰਲੀ ਟ੍ਰਾਇੰਗਲ ਆ, ਆ ਨੀਚੇ ਵਾਲੀ ਟ੍ਰਾਇੰਗਲ ਆ। ਉੱਪਰਲੀ ਟ੍ਰਾਇੰਗਲ ਦੀ ਇੱਕ ਸਾਈਡ ਥੱਲੜੇ ਵਾਲੀ ਟ੍ਰਾਇੰਗਲ ਦੇ ਇੱਕ ਸਾਈਡ ਦੇ ਬਰਾਬਰ ਹੈ। ਉੱਪਰਲੀ ਟ੍ਰਾਇੰਗਲ ਦਾ ਇੱਕ ਐਂਗਲ ਥੱਲੜੇ ਵਾਲੀ ਸਾਈਡ ਦੇ ਇੱਕ ਐਂਗਲ ਦੇ ਬਰਾਬਰ ਹੈ। ਹੁਣ ਇੱਕ ਹੋਰ ਭੁਜਾ ਕਿਹੜੀ ਲੈ ਕੇ ਆਉਣੀ ਹੈ? ਕੋਈ ਸਾਂਝੀ ਭੁਜਾ ਨਜ਼ਰ ਆ ਰਹੀ ਹੈ?
A B.
AB ਉੱਪਰ ਵਾਲੇ ਕੋ ਵੀ ਹੈਗੀ ਆ, AB ਤੇ ਬਸ ਦੋ ਸਾਈਡਾਂ ਤੇ ਇੱਕ ਐਂਗਲ, ਤੇ ਫਿਰ ਕਿਹੜਾ ਰੂਲ ਲੱਗੇਗਾ?
ਨੀਚੇ ਵਾਲੇ।
S A S.
SAS। ਪਰ ਹੁਣ ਬਸ ਇਹ ਹੈ ਕਿ ਤੁਸੀਂ ਇਹਨੂੰ ਲਿਖਣਾ ਕਿੱਦਾਂ, ਠੀਕ ਹੈ? ਇਹਦੇ ਬ੍ਰੈਕਟ 'ਚ ਲਿਖੋਗੇ ਦਿੱਤਾ ਹੋਇਆ ਹੈ, ਦਿੱਤਾ ਹੈ, ਆ ਵੀ ਦਿੱਤਾ ਹੈ। ਫਿਰ ਤੁਸੀਂ ਲਿਖੋਗੇ ਅਸੀਂ ਸਿੱਧ ਕਰਨਾ ਹੈ, ਅਸੀਂ ਸਿੱਧ ਕਰਨਾ ਹੈ ਕਿ ਟ੍ਰਾਇੰਗਲ ABC ਜਿਹੜੀ ਹੈ ਉਹ ਸਰਬੰਗਸਮ ਹੈ ਟ੍ਰਾਇੰਗਲ ABD। ਸੋ ਇੱਥੇ ਆਪਾਂ ਪ੍ਰੂਫ ਕਰਾਂਗੇ। ਪ੍ਰੂਫ ਵਿੱਚ ਕੀ ਕਰਨਾ ਹੈ? ਕੀ ਲਿਖੋਗੇ? AC ਬਰਾਬਰ AD, ਇੱਥੇ ਵੀ ਬ੍ਰੈਕਟ 'ਚ ਲਿਖ ਦਿਓ ਦਿੱਤਾ ਗਿਆ ਹੈ। ਉਸ ਤੋਂ ਬਾਅਦ ਲਿਖੋਗੇ angle CAB is equal to angle BAD, ਕਿਉਂਕਿ AB ਸਮਦੁਭਾਜਿਤ ਕਰਦੀ ਹੈ। ਪੂਰੀ ਲਾਈਨ ਲਿਖਣੀ ਹੈ, ਠੀਕ ਹੈ? ਪੂਰੀ ਲਾਈਨ ਲਿਖਣੀ ਹੈ ਇਹਦੇ ਤੇ। ਫਿਰ ਅੱਗੇ ਲਿਖੋਗੇ AB ਬਰਾਬਰ AB, bracket 'ਚ ਲਿਖੋਗੇ ਸਾਂਝੀ ਭੁਜਾ, ਕਾਮਨ ਸਾਈਡ, ਠੀਕ ਹੈ? ਓਕੇ, ਆ ਲਿਖ ਕੇ ਇੱਕ ਸਾਈਡ, ਇੱਕ ਐਂਗਲ, ਇੱਕ ਸਾਈਡ ਹੋ ਗਿਆ। ਸੋ ਅਸੀਂ ਲਿਖਾਂਗੇ ਕਿ SAS rule ਮੁਤਾਬਕ, SAS rule ਮੁਤਾਬਿਕ ਜੋ ਉਹਨੇ ਪ੍ਰੂਵ ਕਰਨ ਲਈ ਕਿਹਾ ਸੀ ਕਿ ਟ੍ਰਾਇੰਗਲ ABC ਸਰਬੰਗਸਮ ਹੋ ਗਈ ਆ ਟ੍ਰਾਇੰਗਲ ABD ਦੇ। ਹੋ ਗਈ। ਕਿੰਨਾ ਸੌਖਾ ਸੀ, ਸਿਰਫ ਇਹ ਦੇਖਣਾ ਕਿ ਤੁਸੀਂ ਲਿਖਣਾ ਕਿੱਦਾਂ। ਉਸ ਤੋਂ ਬਾਅਦ ਉਹਨੇ ਅੱਗੇ ਇੱਕ ਲਾਈਨ ਲਿਖੀ ਹੈ, ਤੁਸੀਂ BC ਅਤੇ BD ਬਾਰੇ ਕੀ ਕਹਿੰਦੇ ਹੋ? ਬੇਟਾ, ਜੇ ਉੱਪਰ ਵਾਲੀ ਟ੍ਰਾਇੰਗਲ ਨੀਚੇ ਵਾਲੇ ਟ੍ਰਾਇੰਗਲ ਦੇ ਸਰਬੰਗਸਮ ਹੋ ਗਈ ਹੈ ਨਾ, ਇਹਦਾ ਮਤਲਬ ਉਹਦਾ ਹਰ ਇੱਕ ਪਾਰਟ ਇਹਦੇ ਹਰ ਇੱਕ ਪਾਰਟ ਦੇ ਬਰਾਬਰ ਹੋ ਗਿਆ। ਇਹਦਾ ਮਤਲਬ ਆਪਾਂ BC ਤੇ BD ਦੇ ਬਾਰੇ ਕੀ ਕਹਿਣਾ? ਅਸੀਂ ਇਹ ਕਹਿ ਸਕਦੇ ਹਾਂ CPCT ਅਨੁਸਾਰ BC BD ਦੇ ਬਰਾਬਰ ਹੋਏਗਾ, ਠੀਕ ਹੈ ਜੀ? ਜੇ ਆ ਬਰਾਬਰ ਆ ਗਈ ਇਹਦੇ, ਤੇ ਫਿਰ ਆ ਵੀ ਇਹਦੇ ਬਰਾਬਰ ਹੀ ਆਏਗੀ, ਠੀਕ ਹੈ? ਈਵਨ ਆ ਕੋਣ ਵੀ ਇਹਦੇ ਕੋਣ ਦੇ ਬਰਾਬਰ ਆਏਗਾ। ਜੇ ਉਹ ਪੁੱਛਦੇ ਆ ਕਿ ਤੁਸੀਂ ਐਂਗਲ B ਤੇ ਐਂਗਲ B ਬਾਰੇ ਕੀ ਕਹੋਗੇ, ਜੇ ਉਹ ਪੁੱਛ ਲੈਂਦੇ ਆ ਕਿ ਤੁਸੀਂ ਐਂਗਲ B ਬਾਰੇ ਵੀ ਕੀ ਕਹੋਗੇ, ਤੁਸੀਂ ਕੀ ਲਿਖੋਗੇ? ਕਿ ਐਂਗਲ B ਵੀ ਦੋ ਹਿੱਸਿਆਂ 'ਚ ਵੰਡ ਰਿਹਾ। ਸਮਝ ਲੱਗ ਗਈ ਹੈ ਸਾਰੇ ਬੱਚਿਆਂ ਨੂੰ CPCT ਦਾ ਮਤਲਬ ਸਮਝ ਆ ਰਿਹਾ ਕਿ ਨਹੀਂ? ਜਦੋਂ ਇੱਕ ਵਾਰੀ ਆਪਾਂ ਤਿੰਨ ਚੀਜ਼ਾਂ ਦੀ ਹੈਲਪ ਨਾਲ ਆਪਾਂ ਸਾਰੀ ਸਰਬੰਗਸਮ ਪ੍ਰੂਵ ਕਰਤਾ ਹੈ ਨਾ, ਇਹਦਾ ਮਤਲਬ ਉਹਦਾ ਹਰ ਪਾਰਟ ਇਹਦੇ ਹਰ ਪਾਰਟ ਦੇ ਬਰਾਬਰ ਹੋ ਗਿਆ।